ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਾ ਰੋਟੀ ਪਕਾ, ਮੁੰਡੇ ਲਈ ਬਣਾ ਕੇ ਲਿਆ ਰੋਟੀ, ਨਾਲੇ ਮੇਰੇ ਲਈ ਬਣਾ ਕੇ ਲਿਆ। ਜਾ ਆਟਾ ਗੁੱਝਾ ਈ ਓ।
ਲਿਆਉਣੀ ਲਿਆਉਣੀ ਖਲਾਇਆ।
ਨਾਲੇ ਭਾਂਡੇ ਪਏ ਚਾਰ ਕੁ ਰਸੋਈ ਚ, ਉਹ ਮਾਂਜ ਲਾ। ਜਾ ਉੱਠ। ਢੀਠ ਹੀ ਬੜੀ ਆ ਤੂੰ ਤੇ। ਪਿਓ ਆਖ ਦਿੰਦਾ ਨਾ ਮੇਰੀ ਕੁੜੀ ਚੰਗੀ ਬੜੀ ਆ, ਇੰਨੀ ਢੀਠ ਆ।
ਖਲੋ ਜਾ ਦੋ ਮਿੰਟ, ਮੈਂ ਵੀ ਹੁਣੇ ਆਈ, ਖਲੋ ਜਾ ਦੋ ਮਿੰਟ।
ਚੱਲ ਉੱਠ ਉੱਠ ਚੱਲ।
ਜਾਨੀ ਆ, ਖਲੋ ਜਾ ਦੋ ਮਿੰਟ। ਖਲੋ ਜਾ, ਮੈਂ ਵੀ ਮੁੰਡੇ ਦੇ ਨਾਲ ਹੀ ਆਈ ਆ, ਦਸ ਮਿੰਟ ਰੁਕ ਕੇ ਫਿਰ ਕੰਮ ਕਰ ਲੈਣੀ ਆ। ਮੈਂ ਕਿਹੜਾ ਨਾ ਕੀਤੀ ਤੁਹਾਨੂੰ।
ਲੁਤਰੋ ਬੜੀ ਤੇਰੀ, ਬਹੁਤ ਢੀਠ ਆ। ਆਉਂਦਾ ਤੇਰਾ ਪਿਓ ਨਾ ਤੇ ਦੱਸਦੀ ਉਹਨੂੰ ਮੈਂ, ਬਹੁਤ ਲੁਤਰੋ ਤੇਰੀ। ਤੇਰੇ ਨਾਨਕੇ ਨੂੰ ਮੈਂ ਕਹਿੰਦੀ ਆ ਤੇ ਨਾਨਕਿਆਂ ਦੇ ਪੱਲੇ ਮਾੜੇ ਨੇ।
ਤੇ ਲੈ ਮੇਰੇ ਪਿਓ ਦਾ ਘਰ ਹੈ, ਮੈਂ ਨਾਨਕੇ ਕਿਉਂ ਜਾਵਾਂ ਦੱਸ?
ਨਾ ਤੇ ਅਸੀਂ ਕਿਰਾਏ ਤੇ ਆਏ ਆ, ਅਸੀਂ ਮਾਂ ਪੁੱਤ ਕਿਰਾਏ ਤੇ ਆਏ ਆ, ਆਹ ਸਾਡਾ ਵੀ ਘਰ ਹੀ ਆ। ਸਾਨੂੰ ਆਂਦੀ ਵੀ ਤੂੰ ਕਿਰਾਏ ਤੇ ਆਏ ਤੁਸੀਂ।
ਕੀ ਗੱਲ ਹੋਈ ਆ? ਬੜਾ ਮੂੰਹ ਫੁਲਾਇਆ।
ਪੁੱਛ ਲੈ ਆਪਣੀ ਲਾਡਲੀ ਨੂੰ, ਡਈ ਭਾਂਡੇ ਖੜਕਾਉਣ।
ਕਿਉਂ, ਕੀ ਕਹਿੰਦੀ ਹੈ ਤੈਨੂੰ?
ਬੋਲਦੀ ਬੜਾ ਗਾੜੀ, ਬੜਾ ਇਹਨੂੰ ਸਮਝਾਈਦਾ ਪਰ ਬਹੁਤ ਬੋਲਦੀ ਗਾੜੀਆਂ, ਜਦੋਂ ਕਹੀਦਾ ਕੰਮ ਦਾ ਗਾੜੀਆਂ ਬੋਲਦੀ ਆ।
ਉਹ ਕੋਈ ਗੱਲ ਨਹੀਂ, ਅਜੇ ਨਿਆਣੀ ਆ। ਠੀਕ ਆ।
ਨਿਆਣੀ ਆ ਜਿਹੜੀ ਇਹ।
ਉਹਨੂੰ ਵੀ ਆਪਣੀ ਜਿਸ ਤਰ੍ਹਾਂ ਇਹਨੂੰ ਪਿਆਰ ਕਰਦੀ ਆ ਉਸ ਤਰ੍ਹਾਂ ਹੀ ਕਰ, ਠੀਕ ਆ? ਉਹ ਕੰਮ ਮਤਰਈਆਂ ਵਾਲਾ ਨਹੀਂ ਕਰੀਦਾ ਹੁੰਦਾ।
ਜ਼ਬਾਨ ਤੇ ਉਹਦੀ ਏਡੀ ਆ ਤੇ ਕੀ ਉਹਨੂੰ ਕਰਨਾ, ਉਹਦੇ ਨਾਨਕਿਆਂ ਨੂੰ ਭੇਜ ਦੇ ਇਹਨੂੰ।
ਨਾਨਕੇ ਨੂੰ ਵਿਚਾਰੀ ਨੂੰ ਮੈਂ ਕਿੱਦਾਂ ਘੱਲਦਾ? ਜਦੋਂ ਮੈਂ ਮਰ ਜੂੰਗਾ ਫਿਰ ਘੱਲ ਦਿਓ ਨਾਨਕੇ। ਚਲ ਮੈਂ ਪੁੱਛਦਾ ਨਾ ਉਹਨੂੰ ਕੀ ਗੱਲ ਆ। ਨਾਨਕ ਗੱਲੇ ਨੂੰ ਕੀ ਗੱਲ ਹੋਈ ਆ?
ਹਾਂਜੀ। ਕੁਛ ਨੀ।
ਮਾਂ ਤੇਰੀ ਕਹਿੰਦੀ ਆ ਬੋਲਦੀ ਬੜਾ ਆ।
ਨਹੀਂ ਪਾਪਾ, ਮੰਮਾ ਮੈਨੂੰ ਕਹਿੰਦੇ ਕਿ ਜਾ ਆਪਣੇ ਨਾ ਨਾਨਕੇ ਚਲ ਜਾ, ਮੈਂ ਨਾਨਕੇ ਕਿਉਂ ਜਾਵਾਂ ਹੋਈ?
ਨਹੀਂ, ਨਾਨਕੇ ਕਾਹਤੋਂ ਜਾਣਾ ਜਿੰਨਾ ਚਿਰ ਮੈਂ ਆ, ਕੋਈ ਗੱਲ ਨਹੀਂ।
ਇਹ ਮੈਨੂੰ ਕਹਿੰਦੇ ਕਿ ਨਾਨਕੇ ਜਾ ਵੀ।
ਇਹ ਨਹੀਂ ਕਹਿੰਦੀ ਸ਼ਦੈਣੇ, ਤੇਰੀ ਮਾਂ ਆ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ, ਉਹਨੂੰ ਮਾਂ ਵਾਂਗੂ ਸਮਝ।
ਮਾਂ ਨੀ ਏਦਾਂ ਕਰਦੀ ਹੁੰਦੀ, ਜਿੱਦਾਂ ਇਹ ਕਰਦੀ ਏਦਾਂ ਮੇਰੀ ਮਾਂ ਨੀ ਕਰਦੀ ਹੁੰਦੀ।
ਕੋਈ ਨਹੀਂ, ਫਿਰ ਮਤਰਈਆਂ ਤਾਂ ਮਤਰਈਆਂ ਹੁੰਦੀਆਂ ਵਾ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਚੰਗਾ?
ਹਾਂਜੀ ਹਾਂਜੀ।
ਹਾਂ, ਕੋਈ ਨੀ।
ਕਿੰਨਾ ਟਾਈਮ ਹੋ ਗਿਆ, ਗੁਰਲੀਨ ਅਜੇ ਆਈ ਨਹੀਂ ਸਕੂਲੋਂ।
ਮੰਮਾ।
ਆ ਗਿਆ ਵਾ?
ਮੰਮਾ, ਸਤਿ ਸ਼੍ਰੀ ਅਕਾਲ। ਹਾਂਜੀ, ਆ ਗਈ ਮੈਂ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਵਾ?
ਹਾਂਜੀ।
ਚੱਲ ਅਗਲਾ
ਹਾਂਜੀ।
ਚੱਲ ਮੈਂ ਤੇਰੇ ਲਈ ਪਾਣੀ ਲਿਆਵਾਂ ਮਿੱਠੇ।
ਹਾਂਜੀ।
ਚੱਲ। ਆ ਲੈ। ਗੁਰਲੀਨ, ਕੀ ਖਾਣਾ ਪੁੱਤ ਅੱਜ ਮੇਰੇ ਮਿੱਠੇ ਨੇ?
ਮੈਂ ਮੈਗੀ ਖਾਣੀ ਆ ਅੱਜ।
ਮੈਗੀ ਖਾਣੀ? ਮੈਂ ਤੇਰੇ ਪੁੱਤ ਨੂੰ ਮੈਗੀ ਬਣਾ ਕੇ ਦਊਂਗੀ ਇਹ ਸੋਹਣੇ ਜਿਹੇ ਕਾਕੇ ਨੂੰ।
ਹਾਂਜੀ। ਹਾਂਜੀ।
ਹੁਣੇ ਬਣਾ ਦੇਣੀ, ਠੀਕ ਹੈ?
ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ, ਪਿਆਰ ਦੇ ਬੂਹੇ ਨਾ ਢੋਵੀਂ ਵੇ ਰੱਬਾ ਮਾਵਾਂ ਨਾ ਖੋਵੀਂ। ਮਾਪੇ ਰੱਬਾ ਬੜੇ ਜ਼ਰੂਰੀ ਐ, ਐਵੇਂ ਕਿਤੇ।
ਕੋਈ ਨਹੀਂ, ਨਾਰਾਜ਼ ਨਹੀਂ ਹੋਈਦਾ ਹੁੰਦਾ, ਠੀਕ ਹੈ? ਜ਼ਿੰਦਗੀ ਹੈ, ਜ਼ਿੰਦਗੀ ਤੇ ਹੁਣ ਕੱਟਣੀ ਪੈਣੀ ਆ। ਜੇ ਇਹੀ ਭੈਣ ਚੋ ਬਗਾਨੀਆਂ ਹੀ ਖਿਆਲ ਰੱਖਦੀਆਂ ਹੁੰਦੀਆਂ, ਇਹ ਤੁਹਾਡੀ ਦਾਦੀ ਨੇ ਮੈਨੂੰ ਫਸਾਤਾ, ਨਿਆਣੀ ਦਾ ਖਿਆਲ ਰੱਖੂਗੀ, ਮੈਂ ਨਹੀਂ ਮੰਨਦਾ, ਠੀਕ ਹੈ? ਜੇ ਖਿਆਲ ਹੀ ਤੇਰਾ ਰੱਖਣਾ ਹੁੰਦਾ ਤੇ ਉਹ ਉਹੀ ਜੀਂਦੀ ਰਹਿੰਦੀ, ਉਹ ਕਿਉਂ ਮਰਦੀ? ਕੋਈ ਨਹੀਂ, ਆਪਾਂ ਹੁਣ ਜ਼ਿੰਦਗੀ ਤੇ ਜੀਣੀ ਹੈ ਪੁੱਤ। ਹੈ ਆਪਾਂ ਲੋਕਾਂ ਨੂੰ ਵਿਖਾਉਣੇ ਜੇ।
ਪਤਾ ਨੀ ਪਿਓ ਧੀ ਕੀ ਖਿਚੜੀ ਪਕਾਉਣ ਡਿਆ। ਜਾ ਤੇ ਇਹਦੇ ਆਪਣੇ ਪਿਓ ਨੂੰ ਆਵਾਜ਼ ਮਾਰ।
ਅੱਛਾ, ਅੱਜ ਜਨਮ ਦਿਨ ਆ? ਉਹ ਸ਼ੁਕਰ ਆ ਦਾਤਿਆ, ਸ਼ੁਕਰ, ਮੈਂ ਤੇ ਵਿਚਾਰੀ ਦਾ ਜਨਮ ਦਿਨ ਵੀ ਭੁੱਲ ਗਿਆ। ਚਲੋ ਠੀਕ ਆ। ਅੱਜ ਹੈ ਜਨਮ ਦਿਨ?
ਹਾਂ ਹਾਂ।
ਚਲ ਠੀਕ ਹੈ, ਫਿਰ ਮੈਂ ਨਹਾ ਨੂੰ ਲਵਾਂ ਤੇ ਫਿਰ ਮਨਾਉਣੇ ਜਨਮ ਦਿਨ।
ਆਹੋ। ਚਲੋ ਚਲੋ ਚਲੋ, ਫਿਰ ਤੁਸੀਂ ਨਹਾ ਧੋ ਲਓ, ਫਿਰ ਆਪਾਂ ਜਾਂਦੇ ਜਾਂਦੇ ਜੰਡਿਆਲੇ ਸ਼ਾਪਿੰਗ ਕਰਦੇ ਆ।
ਜੰਡਿਆਲਿਆਂ ਕਿੱਥੇ ਜਾਣਾ ਹੈ?
ਤੇ ਇਹਦੀ ਮਾਸੀ ਦੀ ਕੁੜੀ ਦੇ ਬਰਥਡੇ ਤੇ ਆਪਾਂ ਜਾਣਾ ਵਾ।
ਅੱਛਾ, ਮੈਂ ਤਾਂ ਆਹ ਕਿਤੇ ਗੁਰਲੀਨ ਦਾ ਜਨਮ ਦਿਨ ਆ।
ਮੈਨੂੰ ਤਾਂ ਗੌਰੇ ਹੀ ਪਤਾ ਇਹਦੇ ਬਰਥਡੇ ਦਾ।
ਆਹ ਮਤਰਈਆਂ ਨੂੰ ਕੀ ਪਤਾ ਹੁੰਦਾ ਬੱਚਿਆਂ ਦੇ ਜਨਮ ਦਿਨਾਂ ਦਾ, ਮਤਰਈ ਤੇ ਮਤਰਈ ਹੁੰਦੀ ਹੈ। ਚੱਲ ਫਿਰ ਮੈਂ ਨਹਾ ਨੂੰ ਲਵਾਂ ਤੇ ਫਿਰ ਚੱਲਦੇ ਆਂ। ਨਾਲੇ ਮੈਂ ਗੁਰਲੀਨ ਨੂੰ ਫਿਰ ਕਹਿਣਾ ਤਿਆਰ ਹੋ ਜਾ।
ਜੇ ਗੁਰਲੀਨ ਨੇ ਜਾਣਾ ਤੇ ਮੰਮੀ ਨਹੀਂ ਜਾਣਾ, ਰਹਿਣ ਦੋ।
ਤੇ ਠੀਕ ਹੈ, ਫਿਰ ਮੈਂ ਵੀ ਨਹੀਂ ਜਾਂਦਾ। ਜੇ ਗੁਰਲੀਨ ਨੇ ਨਹੀਂ ਜਾਣਾ ਤੇ ਮੈਂ ਵੀ ਕੀ ਲੈਣ ਜਾਣਾ।
ਗੁਰਲੀਨ ਨੂੰ ਨਹੀਂ ਖੜਨਾ, ਤੇਜ ਜਾਊਗਾ, ਉਹਦੀ ਮਾਸੀ ਦੀ ਕੁੜੀ ਦਾ ਬਰਥਡੇ ਆ, ਗੁਰਲੀਨ ਨੇ ਕਰਨਾ।
ਚੱਲ ਠੀਕ ਹੈ, ਮੈਂ ਨਹਾ ਨੂੰ ਕੇ ਹੁਣ ਗਲ ਪਿਆ ਢੋਲ ਤੇ ਵਜਾਉਣਾ ਪੈਣਾ। ਚੱਲ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਗੁਰਲੀਨ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਮਣੀ?
ਜੀ, ਹੈਪੀ ਬਰਥਡੇ ਗੁਰਲੀਨ।
Thank you.
Happy birthday ਅੱਜ ਹੈ।
ਹਾਂਜੀ।
ਪਹਿਲਾਂ ਮੈਨੂੰ ਯਾਦ ਹੀ ਹੈ ਤੇਰਾ ਬਰਥਡੇ।
ਆਹੋ। ਚੱਲ ਗੁੱਡ, ਵਧੀਆ ਵਧੀਆ ਯਾਰ, ਆ ਗਿਆ ਤੂੰ।
ਹੂੰ, ਠੀਕ।
ਵਧੀਆ, ਸ਼ਾਬਾਸ਼।
ਹੋਰ ਸੁਣਾਓ, ਠੀਕ ਠਾਕ ਭਾਜੀ?
ਹਾਂ, ਵਧੀਆ ਵਧੀਆ, ਠੀਕ ਠਾਕ। ਤੁਹਾਨੂੰ ਚੇਤਾ ਸੀ?
ਚਲੋ ਵਧੀਆ। ਹਾਂ, ਮੈਨੂੰ ਚੇਤਾ ਹੀ ਗੁਰਲੀਨ ਦਾ ਬਰਥਡੇ ਆ।
ਅੱਛਾ ਅੱਛਾ, ਚਲੋ ਬ- ਬਹੁਤ ਵਧੀਆ, ਬਹੁਤ ਵਧੀਆ ਯਾਰ।
ਹਾਂ। ਹੂੰ।
ਤੇ ਮੰਮੀ ਡੈਡੀ ਹੋਣੀ?
ਹਾਂਜੀ, ਸਾਰੇ ਵਧੀਆ, ਠੀਕ ਠਾਕ। ਉਹ ਗਏ ਥੋੜਾ ਕੰਮ ਕਿਤੇ, ਤੇ ਮੈਨੂੰ ਕਹਿਣ ਡਏ, ਕਹਿੰਦੇ ਸੀ ਤੂੰ ਜਾਣਾ, ਮੈਂ ਕਿਹਾ ਆਹੋ ਮੈਂ ਜਾਣਾ ਵਾ।
ਅੱਛਾ, ਚੱਲ ਨਹੀਂ, ਵਧੀਆ ਕੀਤਾ, ਵਧੀਆ ਯਾਰ, ਗੁੱਡ, ਸ਼ਾਬਾਸ਼।
ਤੇ ਹੂੰ ਹਾਂ,
ਮੈਂ ਇਹ ਤੇ ਨਾ ਅਹ, ਇਹਦੀ ਵੀ ਤੇਜ ਦੀ ਮਾਸੀ ਦੀ ਕੁੜੀ ਦਾ ਜਨਮ ਦਿਨ ਹੈ ਅੱਜ ਤਰਨ ਤਾਰਨ, ਤੇ ਅਸੀਂ ਉੱਥੇ ਵੀ ਜਾਣਾ, ਉਹ ਵੀ ਕਹਿਣ ਡਈ ਆ।
ਅੱਛਾ। ਹਾਂਜੀ ਹਾਂਜੀ।
ਤੇ ਮੈਂ ਸਗੋਂ ਨਹਾਉਣ ਹੀ ਲੱਗਾ ਹਜੇ, ਤੇ ਚੱਲ ਤੂੰ ਆਇਆ ਵਾ, ਮੈਂ ਜਿਹੜੇ ਇਹਦੀ ਪਸੰਦ ਦਾ ਨਾ, ਇਹ ਕੀ ਗਿਫਟ ਲਿਆਂਦਾ?
ਹਾਂ।
ਅੱਛਾ, ਗਿਫਟ ਹੈ ਨਾ, ਇਹਦੀ ਪਸੰਦ ਦਾ ਕੇਕ ਲੈ ਆਈ, ਪੈਸੇ ਮੈਂ ਦੇ ਦਿੰਦਾ।
ਗਿਫਟ ਹੈ, ਗਿਫਟ। ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਗੱਲ ਕੋਈ ਨਹੀਂ, ਲੈ ਆਣੇ ਕੇਕ। ਇਹ ਸਕੂਲੋਂ ਆਏ ਜੇ?
ਨਹੀਂ, ਕੋਈ ਗੱਲ ਨਹੀਂ ਆ।
ਹਾਂਜੀ, ਚਲੋ।
ਸਕੂਲੋਂ ਆਏ ਜੇ?
ਆਹ, ਤੇ ਵਧੀਆ ਤਰੀਕੇ ਨਾਲ ਮਨਾ ਕੇ ਨਾ, ਮੈਂ ਵੀ ਅਜੇ ਇੱਥੇ ਆ, ਘੰਟਾ ਕੁ ਬਾਅਦ ਜਾਵਾਂਗੇ।
ਠੀਕ ਹੈ।
ਇਹਦੇ ਚ ਕੇਕ ਕੂਕ ਕੱਟ ਕੇ ਪਹਿਲਾਂ ਕੱਟ ਲੈਨੇ ਆ।
ਠੀਕ ਹੈ।
ਚੰਗਾ।
ਠੀਕ ਹੈ।
ਤੇ ਮੈਂ ਅਸੀਂ ਉਧਰ ਵੀ ਜਾਣਾ ਵਾ, ਤੈਨੂੰ ਪਤਾ ਫਿਰ ਨਹੀਂ ਤੇ ਕੀ ਉਹ ਲੜਾਈ ਝਗੜਾ ਕਰਾਂਗਾ।
ਆਹ ਕੋਈ ਗੱਲ ਨਹੀਂ, ਜਾਓ ਜਾਓ ਤੁਸੀਂ, ਇੱਥੇ ਕਰਕੇ ਸੈਲੀਬ੍ਰੇਟ ਫਿਰ ਤੁਸੀਂ ਚੱਲ ਜਿਓ।
ਹਾਂ, ਚੱਲ ਗਲੇ ਨੀ, ਸ਼ਾਬਾਸ਼, ਆ ਗਿਆ ਤੇ
ਠੀਕ ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਆ ਮੈਂ ਨਹਾ ਕੇ ਤੇ
ਅਸੀਂ ਤੇ ਨਹਾਉਣ ਲੱਗੇ ਜੇ? ਚਲੋ ਫਿਰ ਅਸੀਂ ਚੱਲ ਜਾਂਦੇ ਫਿਰ ਬਾਜ਼ਾਰ, ਅਸੀਂ ਲੈ ਆਉਂਦੇ ਕੇਕ।
ਤੁਸੀਂ ਆ- ਆ- ਉੱਥੇ ਨਾ ਮੋਟਰਸਾਈਕਲ ਲੈ ਜਾਓ ਤੇ ਮੋਟਰਸਾਈਕਲ ਤੋਂ ਆ ਲਿਆਂਦਾ ਨਾ।
ਆਹੋ। ਆਹ ਮੋਟਰਸਾਈਕਲ ਤੇ ਆਇਆ ਮੈਂ।
ਚੱਲ ਠੀਕ ਹੈ।
ਆਹੋ।
ਤੇ
ਅਸੀਂ ਫਿਰ ਚੱਲ ਜਾਂਦੇ ਮੈਂ ਗੱਲੀ ਨਾਲ।
ਮੈਂ ਨਹਾ ਨੂੰ ਲਵਾਂ ਗਲੇ, ਚਾਹ ਪਿਆ ਦੇ ਅਹ ਮਾਮੂ ਆਪਣੇ ਨੂੰ ਪਾਣੀ ਪਿਆ ਤੇ
ਠੀਕ ਠੀਕ
ਹਾਂਜੀ।
ਚਾਹ ਪਿਆ ਤੇ ਫਿਰ ਕੇਕ ਲੈ ਆਓ।
ਠੀਕ ਹੈ।
ਹਾਂਜੀ।
ਤੇ ਮੈਂ ਨਹਾ ਲਾਉਣਾ ਫਿਰ।
ਚੱਲ ਯੂਨੀਫਾਰਮ ਬਦਲ ਲਾ ਮੈਂ, ਠੀਕ ਹੈ, ਬਦਲ ਲਾ।
ਠੀਕ ਹੈ, ਮੈਂ ਨਾਲ ਵੀ ਜਾਊਂਗਾ ਫਿਰ ਦਸ ਮਿੰਟ।
ਚਲੋ ਠੀਕ ਠੀਕ ਹੈ, ਠੀਕ ਹੈ, ਚਲੋ ਠੀਕ ਹੈ।
ਆਹ, ਚਲੋ ਠੀਕ ਹੈ।